ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਚੱਲੀਆਂ ਗੋਲੀਆਂ। ਦੱਸਿਆ ਜਾ ਰਿਹਾ ਹੈ ਕਿ ਇੱਕ ਤਰਫਾ ਪਿਆਰ ਦੇ ਚੱਲਦੇ ਆਸ਼ਿਕ ਨੇ ਲੜਕੀ ਦੇ ਪਤੀ ਤੇ ਚਲਾਈਆਂ ਗੋਲੀਆਂ। ਗੋਲੀ ਲੱਗਣ ਨਾਲ ਨੌਜਵਾਨ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ, ਉਸ ਨੂੰ ਕਰਵਾਇਆ ਗਿਆ ਹਸਪਤਾਲ ਦਾਖਲ। ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇਸਲਾਮਾਬਾਦ ਇਲਾਕੇ ਵਿੱਚ ਇੱਕ ਸਿਰਫਿਰੇ ਆਸ਼ਿਕ ਕੋਲੋਂ ਲੜਕੀ ਦੇ ਪਤੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਚੱਲਦੇ ਗੋਲੀਆਂ ਲੱਗਣ ਦੇ ਨਾਲ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਹਸਪਤਾਲ ਵੀ ਦਾਖਲ ਕਰਵਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਮੀਡੀਆ ਨੂੰ ਦੱਸਿਆ ਕਿ ਲਵਪ੍ਰੀਤ ਨਾਮ ਦਾ ਲੜਕਾ, ਜੋ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ, ਉਸ ਵੱਲੋਂ ਅਮਨਪ੍ਰੀਤ ਸਿੰਘ ਨਾਂ ਦੇ ਨੌਜਵਾਨ ਤੇ ਗੋਲੀਆਂ ਚਲਾ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ, ਜਿਸ ਦੇ ਚੱਲਦੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਇਸ ਦੀ ਸੂਚਨਾ ਅਸੀਂ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਹੈ ਤੇ ਉਹ ਵੀ ਮੌਕੇ ਤੇ ਪੁੱਜੇ ਹਨ। ਉਹਨਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਏਡੀਸੀਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਸਾਨੂੰ ਸੂਚਨਾ ਮਿਲੀ ਸੀ ਕਿ ਇਸਲਾਮਾਬਾਦ ਇਲਾਕੇ ਵਿੱਚ ਇੱਕ ਸਿਰਫਿਰੇ ਆਸ਼ਿਕ ਲਵਪ੍ਰੀਤ ਸਿੰਘ, ਜੋ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ, ਉਸ ਨੇ ਅਮਨਦੀਪ ਸਿੰਘ ਨਾਂ ਦੇ ਨੌਜਵਾਨ ਤੇ ਗੋਲੀਆਂ ਚਲਾਈਆਂ ਹਨ, ਜਿਹਦੇ ਚੱਲਦੇ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕੋਈ ਆਪਸੀ ਰਿਲੇਸ਼ਨਸ਼ਿਪ ਦਾ ਮਾਮਲਾ ਸੀ, ਜਿਸ ਦੇ ਚੱਲਦੇ ਉਸ ਨੌਜਵਾਨ ਨੇ ਅਮਨਪ੍ਰੀਤ ਸਿੰਘ ਦੇ ਗੋਲੀਆਂ ਚਲਾਈਆਂ ਨੇ। ਅਸੀਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਜਲਦੀ ਹੀ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ।
ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਅੱਛਾ, ਤੇ ਕਿੱਥੇ ਰਹਿੰਦੇ ਤੁਸੀਂ?
ਅਸੀਂ ਇਸਲਾਮਾਬਾਦ ਚੌਂਕ, ਅੰਮ੍ਰਿਤਸਰ 'ਚ।
ਤੇ ਕੀ ਮਸਲਾ ਹੋਇਆ ਜੀ?
ਪਤਾ ਨਹੀਂ, ਇਹ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ, ਸਿਵਲ ਉਹਦੇ ਟੀਬੀ ਸੈਂਟਰ 'ਚ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਇੱਕ ਗੋਲੀ ਉਹਦੇ ਮੋਢੇ ਤੇ ਵੱਜੀ ਹੈ ਤੇ ਇੱਕ ਇੱਥੇ ਵੱਜੀ। ਮੁੰਡਾ ਭੱਜਾ ਘਰ ਆਇਆ ਰੋਂਦਾ ਮੇਰੇ ਕੋਲ, "ਭੂਆ ਜੀ, ਭੂਆ ਜੀ, ਮੈਂ ਮਰ ਗਿਆ ਜੇ।" ਮੈਂ, "ਪੁੱਤ, ਕੀ ਹੋਇਆ?" "ਇਹ ਮੈਨੂੰ ਲਵ ਗੋਲੀਆਂ ਮਾਰ ਗਿਆ।" ਤੇ ਬਸ ਉਹਨੇ ਜੀ ਅਸੀਂ ਸਾਰੀ ਪੁਲਿਸ ਬਹੁਤ ਸੱਦ ਲਈ, ਐਂਬੂਲੈਂਸ ਸੱਦੀ, ਐਂਬੂਲੈਂਸ ਲੱਦ ਕੇ ਲੈ ਗਈ ਮੁੰਡੇ ਨੂੰ। ਹੁਣ ਫਿਰ ਸਿਵਲ ਹਸਪਤਾਲ ਲੈ ਕੇ ਗਈ, ਮੈਨੂੰ ਇਹ ਵੀ ਨਹੀਂ ਪਤਾ ਫਿਰ।
ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਵੇਖੋ ਹੁਣ ਕੀ ਕਹਿੰਦੇ ਨੇ, ਉੱਥੋਂ ਤੋਂ ਨਾ ਫੋਨ ਕਰਕੇ ਕਹਿੰਦੇ ਰੇਡ ਪਾ ਦਿੱਤਾ ਕੋਟ ਖਾਲਸਾ। ਇੱਥੋਂ ਤੇ ਲੈ ਗਏ ਨੇ ਮੁੰਡੇ ਨੂੰ ਐਂਬੂਲੈਂਸ 'ਚ ਪਾ ਕੇ।
ਮਾਮਲਾ ਇਸਲਾਮਾਬਾਦ ਜਿਹੜਾ ਹੋਇਆ ਜੀ?
ਉਹ ਇੱਥੇ ਕਰੀਬ 10:45 ਵਜੇ ਨਾ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਆ। ਸ਼ਰਨਜੀਤ ਨਾਂ ਦੀ ਲੇਡੀ ਆ, ਉਹਦਾ ਹਸਬੈਂਡ ਸੀ ਅਮਨਪ੍ਰੀਤ, ਉਹਨੂੰ ਗੋਲੀ ਲੱਗੀ ਆ। ਉਹ ਕੋਈ ਪੁਰਾਣੇ ਕੋਈ ਰਿਲੇਸ਼ਨ ਦੱਸ ਰਿਹਾ ਜੀ, ਨਵਪ੍ਰੀਤ ਨਾਂ ਦਾ ਲੜਕਾ ਹੈ ਸ਼ਾਇਦ, ਉਹਨੇ ਉਹਨੂੰ ਗੋਲੀ ਮਾਰੀ ਹੈ। ਤੇ ਅਗਾਂਹ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਿਵਲ ਹਸਪੀਟਲ ਜਾ ਰਹੇ ਹਾਂ ਤੇ ਚੈੱਕ ਕਰ ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।
ਕੋਈ ਸੀਸੀਟੀਵੀ ਆਈ ਸਾਹਮਣੇ?
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੋ ਦੱਸਦੇ ਆ ਜੀ, ਦੋ ਲੱਗੀਆਂ ਨੇ।
ਕਿੰਨੇ ਜਣੇ ਹੈਗੇ?
ਇੱਕ ਜਣਾ ਸੀ ਜੀ ਲੜਕਾ, ਨਵਪ੍ਰੀਤ ਸੀ ਉਹਦਾ ਨਾਂ, ਤੇ ਬਾਕੀ ਕਰ ਰਹੇ ਹਾਂ ਜੀ ਵੈਰੀਫਾਈ ਸਾਰਾ।
ਠੀਕ। ਕਾਰਵਾਈ ਸਰ?
ਕਾਰਵਾਈ ਹੁਣ ਉਹਦਾ ਬਿਆਨ ਲਿਖਦੇ ਹਾਂ ਜੀ, ਮਤਲਬ ਪਹਿਲਾਂ ਲੜਕੇ ਦਾ ਜਾ ਕੇ ਦੇਖਦੇ ਹਾਂ ਉਹਦੀ ਕੀ ਪੋਜੀਸ਼ਨ ਹੈਗੀ ਆ, ਫਿਰ ਉਹਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਾਂਗੇ।
ਠੀਕ ਹੈ, thank you.